ਤੇ ਬੰਗਾਲ ਬਣਨ ਤੋਂ ਸਾਨੂੰ ਰੋਕਣਾ ਪਏਗਾ। ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ। ਨਾ ਮੈਂ ਆਪਣੇ ਮਹੱਲੇ ਦੇ ਵਿੱਚ ਦੇਣ ਦਵਾਂਗਾ। ਜਿਹੜਾ ਬੰਦਾ ਦਿੰਦਾ ਹੈ ਕਿਰਾਏ ਤੇ ਵੀ, ਆਪਣਾ ਘਰ ਖਾਲੀ ਕਰਾਓ, ਵਰਨਾ ਅਸੀਂ
ਤਾਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਇਹ ਵੀ ਕਿਹਾ ਗਿਆ ਕਿ ਤੇਰਾ
ਬੱਚਾ ਬੱਚਾ ਰਾਮ ਦਾ।
ਸਾਡੀ ਸਾਰਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ jalandhar ਦੇ ਰਾਮ ਚੌਂਕ ਦੀਆਂ, ਕਿੱਥੇ ਅਲੱਗ-ਅਲੱਗ ਹਿੰਦੂ ਸਮਾਜ ਇਕੱਠਾ ਹੋਇਆ ਪਿਆ। ਜੋ ਬੀਤੀ ਰਾਤ ਦੋ ਧੜਫ ਦੇ ਵਿੱਚ ਲੜਾਈ ਹੁੰਦੀ ਹੈ ਤਾਂ ਉਸ ਤੋਂ ਬਾਅਦ ਹਿੰਦੂ ਸਮਾਜ ਵੱਲੋਂ ਕਿਹੜਾ ਪ੍ਰਦਰਸ਼ਨ ਕੀਤਾ ਜਾਂਦਾ, ਫਿਰ ਬੀਐਮਸੀ ਚੌਂਕ ਦੇ ਵਿੱਚ ਜਾਮ ਲਗਾ ਦਿੱਤਾ ਜਾਂਦਾ। ਤੇ ਅੱਜ ਸਵੇਰ ਗਿਆਰਾਂ ਵਜੇ ਤੋਂ ਲੈ ਕੇ jalandhar ਦੇ ਰਾਮ ਚੌਂਕ ਦੇ ਵਿੱਚ ਬੈਠੇ ਹੋਏ ਨੇ ਤੇ ਉੱਥੇ ਹਿੰਦੂ ਸਮਾਜ ਦੇ ਜੋ ਅਲੱਗ-ਅਲੱਗ ਸਾਡੇ ਨਾਲ ਤਨੇਜਾ ਜੀ ਹੈ। ਤਨੇਜਾ ਜੀ, ਜੋ ਬੀਤੀ ਰਾਤ ਦੋ ਦੋ ਝੜਪ ਹੁੰਦੀ ਹੈ, ਝੜਪ ਤੋਂ ਬਾਅਦ ਮਾਹੌਲ ਕਿਹੜਾ ਇਹ ਧਰਨੇ ਤੇ ਚੱਕਾ ਜਾਮ ਕਰਨ ਜੋ?
ਦੇਖੋ, ਇਹ ਬੜੀ ਮੰਦਭਾਗੀ ਘਟਨਾ ਹੈ। ਜੇ ਅਸੀਂ ਜੈ ਸ਼੍ਰੀ ਰਾਮ ਹਿੰਦੁਸਤਾਨ 'ਚ, ਪੰਜਾਬ 'ਚ, jalandhar 'ਚ ਨਹੀਂ ਕਹਿਣਾ, ਪਾਕਿਸਤਾਨ ਜਾ ਕੇ ਥੋੜ੍ਹੀ ਕਹਿਣਾ। ਇੱਕ ਉਹਨੂੰ ਪਹਿਲੇ ਪ੍ਰਵੋਕ ਕੀਤਾ ਗਿਆ, ਫਿਰ ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ, ਉਹਦੀ ਮਾਰ ਕੁਟਾਈ ਕੀਤੀ ਗਈ। ਸਾਨੂੰ ਇੱਕ ਐਫ ਆਈ ਆਰ ਕਰਾਉਣ ਵਾਸਤੇ ਕੱਲ੍ਹ ਕਿੰਨਾ ਸੰਘਰਸ਼ ਕਰਨਾ ਪਿਆ, ਤੁਸੀਂ ਸਾਰੀ ਮੀਡੀਆ ਨੇ ਦੇਖਿਆ। ਅੱਜ ਹੁਣ ਅਸੀਂ ਇੱਥੇ ਸੰਤ ਸਮਾਜ ਦੇ ਨੇਤਰਤਵ 'ਚ ਇਕੱਠੇ ਹੋਏ ਹਾਂ। ਜੋ ਸੰਤ ਸਮਾਜ ਸਾਨੂੰ ਨਿਰਦੇਸ਼ ਦੇਗਾ, ਉਹਦੇ ਅਨੁਸਾਰ ਅਸੀਂ ਅਗਲੀ ਕਾਰਵਾਈ ਕਰਾਂਗੇ।
ਕੀ ਲੱਗਦਾ ਕੀ ਹੈ, ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੇ ਉਸ ਨੌਜਵਾਨ ਨੂੰ ਕੁੱਟ, ਜਿਸ ਦੇ ਵਿੱਚ ਧੱਕਾ ਮੁੱਕੀ ਵੀ ਕਿਹੜੀ ਹੈ ਕੀਤੀ ਜਾਂਦੀ ਹੈ?
ਦੇਖੋ, ਇਹ ਬੜੀ ਮਾੜੀ ਗੱਲ ਹੈ। ਇੱਕ ਮੈਂ ਗੱਲ ਹੋਰ ਸਪਸ਼ਟ ਕਰਦਾ, ਅਸੀਂ ਇੱਥੇ ਜਿਹੜਾ ਹਿੰਦੂ ਸਿੱਖ ਦਾ ਰਿਸ਼ਤਾ ਹੈ, ਇਹ ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਟਾਈਮ ਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਦਾ ਹੈ। ਇਹ ਕਦੀ ਟੁੱਟ ਨਹੀਂ ਸਕਦਾ। ਲੇਕਿਨ ਕੁਝ ਸ਼ਕਤੀਆਂ ਸਵੇਰ ਦੀਆਂ ਇਸ ਵਾਸਤੇ ਵੀ ਸਕਰੀਆਂ ਹੋਈਆਂ। ਅਸੀਂ ਨਾਲੇ ਮੈਂ ਇੱਕ ਹੋਰ ਬੜੀ ਗੱਲ ਸਪਸ਼ਟ ਕਰ ਦਿੰਦਾ, ਅਸੀਂ ਕਿਸੇ ਮੁਸਲਮਾਨ ਦਾ ਵਿਰੋਧ ਨਹੀਂ ਕਰਦੇ। ਅਸੀਂ ਵਿਰੋਧ ਉਸ ਮਾਨਸਿਕਤਾ ਦਾ ਕਰਦੇ ਹਾਂ ਜਿਹੜੀ ਭਾਰਤ ਮਾਤਾ ਨੂੰ ਡਾਇਨ ਕਹਿੰਦੀ ਹੈ। ਅਸੀਂ ਵਿਰੋਧ ਉਸ ਮਾਨਸਿਕਤਾ ਦਾ ਕਰਦੇ ਹਾਂ ਜਿਹੜੀ ਖਾਂਦੀ ਹਿੰਦੁਸਤਾਨ ਦਾ, ਗੁੰਨ ਪਾਕਿਸਤਾਨ ਦਾ ਗਾਉਂਦੀ ਹੈ। ਅਸੀਂ ਉਸ ਮਾਨਸਿਕਤਾ ਦਾ ਵਿਰੋਧ ਕਰਦੇ ਹਾਂ ਜਿਹੜੀ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਤੇ ਮਾਰਪੀਟ ਕਰਦੀ ਹੈ। ਕੋਈ ਸੱਚਾ ਮੁਸਲਮਾਨ ਮੀਰ ਅਬਦੁਲ ਹਮੀਦ ਵਰਗਾ ਲਿਆਓ, ਉਹਨੂੰ jalandhar 'ਚ ਕੀ ਅਸੀਂ ਆਪਣੇ ਦਿਲ 'ਚ ਰੱਖਣ ਨੂੰ ਤਿਆਰ ਹਾਂ। ਲੇਕਿਨ ਜਿਹੜੇ ਘੁਸਪੈਠੀਏ ਬਾਹਰੋਂ ਆ ਕੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨੂੰ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਦੇ ਵਾਸਤੇ ਆ ਸਾਰੇ ਸੰਤ ਸਮਾਜ ਦੇ ਨੇਤਰਤਵ, ਅਸੀਂ ਆਮ ਕਾਰਜਕਰਤਾ ਵਾਂਗਰ ਇਕੱਠੇ ਹੋਏ ਆ। ਜੋ ਸੰਤ ਸਮਾਜ ਦਾ ਸਾਨੂੰ ਨਿਰਦੇਸ਼ ਆਏਗਾ, ਅਸੀਂ ਉਹਦੇ ਅਨੁਰੂਪ ਕਾਰਵਾਈ ਕਰਾਂਗੇ।
ਬੀਤੀ ਰਾਤ ਤੁਹਾਡੇ ਵੱਲੋਂ ਬੀਐਮਸੀ ਚੌਂਕ ਜਾਮ ਲਗਾ ਦਿੱਤਾ ਜਾਂਦਾ, ਫਿਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਨਾਲ ਤੁਹਾਡੀ ਲੰਬਾ ਸਮੇਂ ਬਹਿਸ ਵੀ ਹੁੰਦੀ ਹੈ, ਧੱਕਾ ਮੁੱਕੀ ਵੀ ਹੁੰਦੀ ਹੈ, ਤੁਹਾਡੇ ਵੱਲੋਂ ਅੱਗੇ ਕੂਚ ਕੀਤੀ ਜਾਂਦੀ ਹੈ, ਪੁਲਿਸ ਰੋਕਿਆ ਜਾਂਦਾ। ਫਿਰ ਪੁਲਿਸ ਵੱਲੋਂ ਢਿੱਲ ਕਿੱਥੇ ਰਹਿ ਗਈ? ਕਿਉਂ ਨਹੀਂ ਕਾਰਵਾਈ ਪੁਲਿਸ ਕਰਦੀ?
ਨਹੀਂ, ਮੈਂ ਇਸ ਗੱਲ ਤੇ ਨਹੀਂ ਕਹਿ ਰਿਹਾ। ਪੁਲਿਸ ਨੇ ਰਾਤ ਨੂੰ ਐਫ ਆਈ ਆਰ ਦਰਜ ਕਰਤੀ ਸੀਗੀ। ਬਾਕੀ ਹੁਣ ਮੈਨੂੰ ਲੇਟੈਸਟ ਅਪਡੇਟ ਨਹੀਂ ਹੈ ਕਿ ਕੋਈ ਗ੍ਰਿਫਤਾਰੀ ਹੋਈ ਜਾਂ ਨਹੀਂ ਹੋਈ, ਨੋਮੀਨੇਟ ਹੋਏ ਜਾਂ ਨਹੀਂ ਹੋਏ। ਇਹ ਤੇ ਹੁਣ ਉਸ ਤੋਂ ਬਾਅਦ ਜਦੋਂ ਮੈਮੋਰੈਂਡਮ ਲੈਣ ਜਾਂ ਦੇਣ ਵਾਸਤੇ ਕੋਈ ਪੁਲਿਸ ਅਧਿਕਾਰੀ ਆਏਗਾ ਤਾਂ ਹੀ ਪਤਾ ਲੱਗੇਗਾ ਕਿ ਪੁਲਿਸ ਨੇ ਹਾਲੇ ਤੱਕ ਕੀ ਕਾਰਵਾਈ ਕੀਤੀ ਹੈ।
ਕੀ ਹੁਣ ਕੀ ਅਗਲੀ ਰਣਨੀਤੀ ਕੀ ਹੈ ਸਮਾਜ?
ਅਗਲੀ ਰਣਨੀਤੀ ਜੋ ਸੰਤ ਸਮਾਜ ਬੈਠ ਕੇ ਤੈਅ ਕਰਨਗੇ, ਉਹ ਸੰਤ ਸਮਾਜ ਨੂੰ ਅਧਿਕ੍ਰਿਤ ਕੀਤਾ ਗਿਆ। ਅਸੀਂ ਹਿੰਦੂ ਸਮਾਜ ਜਿਹੜਾ ਯੁਗਾ ਯੁਗਾ ਤੋਂ ਸੰਤਾਂ ਦੇ ਦਿਸ਼ਾ ਨਿਰਦੇਸ਼ ਨਾਲ ਚੱਲਦਾ, ਅੱਜ ਵੀ ਜਿਹੜਾ ਇਸ ਅੰਦੋਲਨ ਦੀ ਜਿਹੜੀ ਹੈ ਰੂਪਰੇਖਾ ਸੰਤ ਸਮਾਜ ਤੈਅ ਕਰੇਗਾ। ਜੋ ਸੰਤ ਸਮਾਜ ਨਿਰਦੇਸ਼ ਦੇਗਾ, ਅਸੀਂ ਉਹਦੇ ਅਕਸਰ ਪਾਲਣ ਕਰਾਂਗੇ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਤਨੇਜਾ ਜੀ ਦੇ ਨਾਲ, ਉਹਨਾਂ ਨੇ ਦੱਸਿਆ ਜੋ ਸੰਤ ਸਮਾਜ ਵੱਲੋਂ ਹੁਕਮ ਜਾਰੀ ਕੀਤਾ ਜਾਏਗਾ, ਉਸ ਦੇ ਉੱਤੇ ਹੁਕਮ ਦੇ ਉੱਤੇ ਪਹਿਰਾ ਦਿੱਤਾ ਜਾਏਗਾ। ਜੋ ਭਾਵੇਂ ਆਪਾਂ ਗੱਲ ਕਰੀਏ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਵੱਲੋਂ ਬੀਤੀ ਰਾਤ ਇਹ ਜੋ ਜੋ ਕਾਰਵਾਈ ਕੀਤੀ ਜਾਂਦੀ ਹੈ, ਐਫ I ਦਰਜ ਕੀਤੀ ਜਾਂਦੀ ਹੈ ਤੇ ਉਹਨਾਂ ਦੀ ਕਿਹੜੀ ਮੰਗ ਸੀ, ਗ੍ਰਿਫਤਾਰੀ ਦੀ ਮੰਗ ਸੀ, ਗ੍ਰਿਫਤਾਰੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕੀਤੀ ਜਾਏ। ਸਮੇਂ ਗਿਆਰਾਂ ਵਜੇ ਦਾ ਦਿੱਤਾ ਗਿਆ, ਗਿਆਰਾਂ ਵਜੇ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਹਿੰਦੂ ਸਮਾਜ, ਭਾਵੇਂ ਸਿੱਖ ਸਮਾਜ ਤੇ ਭਾਵੇਂ ਇਹ ਸੰਤ ਸਮਾਜ ਕਿਹੜਾ ਇੱਥੇ ਪਹੁੰਚਿਆ ਹੋਇਆ, ਜਿਸ ਦੇ ਵਿੱਚ ਉਹਨਾਂ ਦਾ ਉਹਨਾਂ ਦੀ ਮੰਗ ਹੈ ਜਲਦੀ ਤੋਂ ਜਲਦੀ ਕਿਹੜੀ ਹੈ ਗ੍ਰਿਫਤਾਰੀਆਂ ਪੁਲਿਸ ਵੱਲੋਂ ਕੀਤੀਆਂ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, jalandhar.